ਜੇ ਜੰਗ ਮੁਸੱਲਤ ਹੋਈ ਤੇ ਪੰਜਾਬ ਦੇ ਵਿੱਚੋਂ ਅਸੀਂ ਕਿਸੇ ਫੌਜੀ ਨੂੰ ਲੰਘਣ ਨਹੀਂ ਦੇਵਾਂਗੇ। ਪੰਜਾਬ ਜਿਹੜਾ ਹੈ ਉਹ ਸਿੰਘਾਂ ਦਾ ਹੈ ਔਰ ਸਿੰਘ ਜਿਹੜੇ ਆ ਉਹ ਗੁਰੂ ਨਾਨਕ ਸਾਹਿਬ ਦੀ ਧਰਤੀ ਨੂੰ ਪਿਆਰ ਕਰਦੇ ਆ। ਸਾਡੀ ਉਹ
ਜੰਗ ਲੱਗ ਜਾਂਦੀ ਹੈ ਤੇ ਪਾਕਿਸਤਾਨ ਕਿਤਨਾ ਕੁ ਸਟਰੋਂਗ ਹੈ ਤੇ ਇੰਡੀਆ ਕਿਤਨਾ ਕੁ ਸਟਰੋਂਗ ਹੈ, ਕੋਈ ਗੈਸ ਹੋਵੇ?
ਹੂੰ। ਯਾਰ, ਇਸ ਤਰ੍ਹਾਂ ਨਾਲ ਜੰਗ ਤੇ ਪਹਿਲੀ ਗੱਲ ਇਹ ਅੱਛੀ ਚੀਜ਼ ਨਹੀਂ, ਲੇਕਿਨ ਅਗਰ ਅਸੀਂ ਤਾਕਤ ਦਾ ਅੰਦਾਜ਼ਾ ਕਰੀਏ ਨਾ, ਹਥਿਆਰਾਂ ਦਾ, ਤਾਕਤ ਤੇ ਹਥਿਆਰਾਂ 'ਚ ਫਰਕ ਹੁੰਦਾ, ਹਥਿਆਰਾਂ ਦਾ ਅੰਦਾਜ਼ਾ ਕਰੀਏ ਤੇ ਅਗਰ ਐਟਮ ਦੀ ਗੱਲ ਕਰੀਏ ਤੇ ਐਟਮ ਪਾਕਿਸਤਾਨ ਕੋਲ ਜ਼ਿਆਦਾ ਨੇ ਦਸ ਉਹਨਾਂ ਨਾਲੋਂ।
ਹੂੰ ਅੱਛਾ।
ਉਹਨਾਂ ਕੋਲ ਅਗਰ ਇੱਕ ਸੌ ਚੌਂਹਠ ਦੇ ਕਰੀਬ ਨੇ ਤੇ ਪਾਕਿਸਤਾਨ ਕੋਲ ਇੱਕ ਸੌ ਸਤੱਤਰ ਦੇ ਕਰੀਬ ਨੇ, ਮਤਲਬ ਕਿ ਬਾਰਾਂ ਤੇਰਾਂ ਪਾਕਿਸਤਾਨ ਕੋਲ ਜ਼ਿਆਦਾ ਨੇ।
ਹੂੰ ਸਹੀ ਹੋ ਗਿਆ।
ਜੇ ਏਅਰ ਫੋਰਸ ਦੀ ਗੱਲ ਕਰੀਏ ਤੇ ਸਾਡੇ ਕੋਲ ਤਕਰੀਬਨ ਫਿਫਥ ਜਨਰੇਸ਼ਨ ਦੇ ਜਿਹੜੇ ਤਿਆਰੇ ਨੇ, ਉਹ ਵੀ ਤਕਰੀਬਨ ਉਹ ਦੋ ਚਾਰ ਮਹੀ- ਚਾਰ ਹਾਂਜੀ, ਫਿਫਥ ਜਨਰੇਸ਼ਨ ਵਾਰ ਜਿਹੜੇ ਵਾਸਤੇ ਜਿਹੜੇ ਯੂਜ਼ ਹੋਣੇ ਨਾ, ਇਹ- ਉਹ ਪਾਕਿਸਤਾਨ ਨੂੰ ਤਕਰੀਬਨ ਪੰਜ ਛੇ ਮਹੀਨਿਆਂ ਦੇ ਵਿੱਚ ਵਿੱਚ ਮਿਲ ਜਾਣੇ ਨੇ।
ਫਿਫਥ ਜਨਰੇਸ਼ਨ? ਹਾਂ ਚਾਈਨਾ ਤੋਂ?
ਹਾਂ, ਚਾਈਨਾ ਤੋਂ। ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹ ਟ੍ਰੇਨਿੰਗ ਕਰਨ ਗਏ ਹੋਏ ਨੇ ਤੇ ਇਸ ਹਿਸਾਬ ਨਾਲ ਅਗਰ ਉਹਨਾਂ ਦੇ ਜਨਰਲ ਬਖਸ਼ੀ ਜਿਹੜੇ ਨੇ, ਤੁਸੀਂ ਸੁਣੇ ਹੀ ਹੋਣੇ ਨੇ, ਵੇਖੇ ਹੋਣੇ ਨੇ, ਇੰਝ ਕਰਕੇ ਮੁੱਛਾਂ ਨੇ, ਉਹ ਇਹ ਗੱਲ ਕਰ ਰਹੇ ਸੀ ਕਿ ਇਹਦੇ ਹਿਸਾਬ ਨਾਲ ਇੰਡੀਆ ਬਹੁਤ ਪਿੱਛੇ ਵੀ, ਬਹੁਤ ਪਿੱਛੇ ਇਸ ਤਰ੍ਹਾਂ ਏਅਰ ਡਿਫੈਂਸ ਦੇ ਹਿਸਾਬ ਨਾਲ ਬਹੁਤ ਪਿੱਛੇ ਇਸ ਤਰ੍ਹਾਂ ਹੈ ਕਿ ਉਹਨਾਂ ਕੋਲ ਜਿਹੜੇ ਤਿਆਰੇ ਨਾ ਚਾਰ ਪੁਆਇੰਟ ਪੰਜ ਜਨਰੇਸ਼ਨ ਦੇ ਨੇ, ਮਤਲਬ ਕਿ ਪੁਰਾਣੇ ਨੇ।
ਹਾਂ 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 ਬਿਲਕੁਲ। ਹੂੰ ਏਅਰ ਡਿਫੈਂਸ ਦੇ ਹਿਸਾਬ ਨਾਲ, ਉਹ ਅਜੇ ਥੋੜੇ ਲੋ ਨੇ।
ਹਾਂ, ਤੇ ਫਿਰ ਉਹਦੇ ਵਿੱਚ ਅਗਰ ਹੋਰ ਮਜ਼ੀਦ ਹਿਸਾਬ ਲਾਇਆ ਜਾਵੇ ਤੇ ਉਹਨਾਂ ਕੋਲ ਫੋਰਥ ਜਨਰੇਸ਼ਨ ਦੇ ਜਿਹੜੇ ਨਾ ਜ਼ਿਆਦਾ ਨੇ ਤਿਆਰੇ। ਅਗਰ ਉਹ ਤੇ ਕੁਛ, ਹਾਂਜੀ, ਫਾਈ ਰਸ਼ੀਆ ਕੋਲ ਪੰਜ ਪੁਆਇੰਟ ਪੰਜ ਜਿਹੜਾ ਨਾ ਉਹ ਉਸ ਜਨਰੇਸ਼ਨ ਜਨਰੇਸ਼ਨ ਹੈ।
ਦੁਨੀਆ ਛੇ ਤੋਂ ਵੀ ਟੱਪਦੀ ਪਈ ਹੈ। ਅੱਛਾ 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 ਜਨਰੇਸ਼ਨ ਹੈ।
ਤੇ ਉਹ ਅਗਰ ਦੇਖਿਆ ਜਾਵੇ ਤੇ ਏਅਰ ਦੇ ਹਿਸਾਬ ਨਾਲ ਨਾ, ਏਅਰ ਫੋਰਸ ਦੇ ਹਿਸਾਬ ਨਾਲ ਪਾਕਿਸਤਾਨ ਦੀ ਬਰਤਰੀ ਹੈ।
ਏਅਰ ਡਿਫੈਂਸ ਤੇ ਕਾਊਂਟਰ ਅਟੈਕ ਇਹ ਪਾ- ਪਾਕਿਸਤਾਨ
ਹਾਂਜੀ, ਇਹਦੇ ਵਿੱਚ ਪਾਕਿਸਤਾਨ ਦੀ ਬਰਤਰੀ ਹੈ ਉਹਨਾਂ ਨਾਲੋਂ। ਉਹ ਇਹ ਪਿੱਛੇ ਜੇ ਤੁਸੀਂ ਦੋ ਤਿੰਨ ਦਿਨ ਪਹਿਲੇ ਮੁਜ਼ਾਹਰਾ ਵੀ ਉਸ ਚੀਜ਼ ਦਾ ਦੇਖਿਆ ਕਿ ਉਹਨਾਂ ਦੇ ਦੋ ਜਹਾਜ਼ ਆਏ, ਹਾਂਜੀ, ਉਹਨਾਂ ਨੇ ਕਸ਼ਮੀਰ 'ਚ ਉਡਾਏ, ਪਾਕਿਸਤਾਨ ਨੇ ਇੱਧਰੋਂ ਨਾਲ ਤਿੰਨ ਜਹਾਜ਼ ਬੰਗਾਲ 'ਚ ਉਡਾਏ, ਜਿਹਦੇ 'ਚ ਐਫ ਸੋਲਾਂ ਵੀ ਉੱਡਿਆ।
ਰਾਫੇਲ। ਹੂੰ ਜੀ ਐਫ ਥੰਡਰ ਵੀ ਸੀ।
ਤੇ ਹਾਂਜੀ, ਤੇ ਉਹ ਉਡਾ ਕੇ ਤੇ ਉਹਦਾ ਨੁਕਸਾਨ ਭਲਾ ਤੁਹਾਨੂੰ ਕੀ ਦੱਸੀਏ ਇੰਡੀਆ 'ਚ ਕੀ ਹੋਇਆ। ਇੰਡੀਆ ਦੇ ਵਿੱਚ ਜਿਹੜੇ ਉਹਨਾਂ ਦੇ ਦੋ ਤਿੰਨ ਜਰਨਲ ਸਨ ਨਾ ਮੇਨ, ਉਹ ਮੋਦੀ ਨੇ ਹਟਾ ਦਿੱਤੇ ਨੇ।
ਹਾਂ, ਹਟਾ ਦਿੱਤੇ ਨੇ। ਯਾ ਸਿੱਖਾਂ ਦੇ ਇੱਕ ਹੋਰ ਬੜੇ ਵੱਡੇ ਰਹਿਨੁਮਾ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਪਾਕਿਸਤਾਨੀ ਫੌਜ ਦੇ ਹੱਕ ਦੇ ਵਿੱਚ। ਉਹ ਕਹਿੰਦੇ ਨੇ ਕਿ ਅਗਰ ਜੰਗ ਹੋਈ ਤੇ ਪੰਜਾਬ ਦੇ ਕਿਸੇ ਵੀ ਭਾਰਤੀ ਨੂੰ ਅਸੀਂ, ਯਾਨੀ ਕਿ ਭਾਰਤੀ ਫੌਜੀ ਨੂੰ ਪੰਜਾਬ ਚੋਂ ਨਹੀਂ ਗੁਜ਼ਰਨ ਦੇਵਾਂਗੇ ਤੇ ਇਹ ਅਸੀਂ ਪੂਰੀ ਸਪੋਰਟ ਕਰਨੇ ਆ ਪਾਕਿਸਤਾਨ ਦੀ ਤੇ ਪਾਕਿਸਤਾਨੀ ਪੰਜਾਬ ਦੀ, ਕਿਉਂਕਿ ਦੋਨਾਂ ਪਾਸੋਂ ਜਿਹੜਾ ਨੁਕਸਾਨ ਹੋਏਗਾ ਉਹ ਪਾਕਿਸਤਾਨ ਦਾ ਹੋਏਗਾ। ਇਹ ਸਿੱਖ ਰਹਿਨੁਮਾ ਦਾ ਇੱਕ ਬਿਆਨ ਸੁਣਨੇ ਆ।
ਪੰਜਾਬ ਦਾ ਹੋਏਗਾ, ਪਾਕਿਸਤਾਨ ਦਾ ਨਹੀਂ, ਪੰਜਾਬ।
ਹਾਂ, ਤੇ ਸਿੱਖ ਰਹਿਨੁਮਾ ਆਪਾਂ ਉਹਦੇ ਇੱਕ ਸੁਣਨੇ ਆ ਛੋਟਾ ਜਿਹਾ ਬਿਆਨ ਤੇ ਉਮੀਦ ਹੈ ਦੋਸਤੋ ਤੁਹਾਨੂੰ ਪਸੰਦ ਆਏਗਾ।
ਜੇ ਇੰਡੀਆ ਦਾ ਜਿਹੜਾ ਉਹਨੇ ਡਰਾਮਾ ਕੀਤਾ ਹੈ, ਉਹਨੇ ਸਿਰਫ ਇਸ ਕਰਕੇ ਕੀਤਾ ਕਿ ਪਾਕਿਸਤਾਨ ਦੇ ਉੱਤੇ ਜੰਗ ਮੁਸੱਲਤ ਹੋਵੇ। ਅਸੀਂ ਇਸ ਚੀਜ਼ ਨੂੰ ਬਿਲਕੁਲ ਨਹੀਂ ਮੰਨਦੇ। ਜੇ ਜੰਗ ਮੁਸੱਲਤ ਹੋਈ ਤੇ ਪੰਜਾਬ ਦੇ ਵਿੱਚੋਂ ਅਸੀਂ ਕਿਸੇ ਫੌਜੀ ਨੂੰ ਲੰਘਣ ਨਹੀਂ ਦੇਵਾਂਗੇ। ਪੰਜਾਬ ਜਿਹੜਾ ਹੈ ਉਹ ਸਿੰਘਾਂ ਦਾ ਹੈ ਔਰ ਸਿੰਘ ਜਿਹੜੇ ਆ ਉਹ ਗੁਰੂ ਨਾਨਕ ਸਾਹਿਬ ਦੀ ਧਰਤੀ ਨੂੰ ਪਿਆਰ ਕਰਦੇ ਆ। ਸਾਡੀ ਉਹ ਧਰਤੀ ਜਿਹੜੀ ਸਾਡੇ ਵਾਸਤੇ ਪੂਜਾ ਦੇ ਕਾਬਲ ਹੈ, ਅਗਰ ਉਹਦੇ ਉੱਤੇ ਹਮਲਾ ਹੋਏਗਾ ਤੇ ਅਸੀਂ ਪਾਕ ਫੌਜ ਦਾ ਪੂਰੀ ਤਰ੍ਹਾਂ ਸਾਥ ਦੇਵਾਂਗੇ, ਪਾਕ ਫੌਜ ਨੂੰ ਲੰਗਰ ਵੀ ਖਵਾਵਾਂਗੇ, ਪਾਕ ਫੌਜ ਨੂੰ ਪਾਣੀ ਵੀ ਪਿਆਵਾਂਗੇ, ਪਾਕ ਫੌਜ ਨੂੰ ਸਲੂਟ ਵੀ ਕਰਾਂਗੇ ਔਰ ਉਹਨਾਂ ਦਾ ਸਾਥ ਵੀ ਦੇਵਾਂਗੇ ਔਰ ਜਿੱਥੇ ਤੱਕ ਹੋਏਗਾ ਅਸੀਂ ਗੁਰੂ ਨਾਨਕ ਸਾਹਿਬ ਦੀ ਧਰਤੀ ਦੇ ਉੱਤੇ ਕਦੇ ਵੀ ਦੁਸ਼ਮਣ ਨੂੰ ਚੜ੍ਹਨ ਨਹੀਂ ਦੇਵਾਂਗੇ।
ਵਾਹ ਯਾ ਇਹ ਛੋਟਾ ਜਿਹਾ ਬਿਆਨ ਸੀ ਤੇ ਬਹੁਤ ਵਧੀਆ ਲੱਗਾ, ਕਿਉਂਕਿ ਸਿੱਖਾਂ ਵੱਲੋਂ ਪਾਕਿਸਤਾਨ ਨੂੰ ਬੜੀ ਸਪੋਰਟ ਕੀਤੀ ਜਾ ਰਹੀ ਹੈ, ਕਿਉਂਕਿ ਗੱਲ ਉਹੀ ਹੈ ਕਿ ਉਹ ਪਾਕਿਸਤਾਨ ਨੂੰ, ਪੰਜਾਬ ਨੂੰ ਬਹੁਤ ਪਿਆਰ ਕਰਦੇ ਨੇ।
ਹਾਂਜੀ। ਹੂੰ
ਤੇ ਦੂਸਰਾ ਇਹ ਕਿ ਦੇਖੋ ਨਾ, ਉੱਧਰ ਵੀ ਪੰਜਾਬ ਹੈ, ਇੱਧਰ ਵੀ ਪੰਜਾਬ ਹੈ, ਤੇ ਨੁਕਸਾਨ ਪੰਜਾਬ ਦਾ ਹੀ ਹੋਣਾ ਹੈ। ਤੇ ਇਸ ਵਾਸਤੇ ਪੰਜਾਬ ਕਹਿੰਦੇ ਨੇ ਕਮ ਅਜ਼ ਕਮ ਚੜ੍ਹਦੇ ਪੰਜਾਬ ਵਾਲੇ ਕਿ ਅਸੀਂ ਤੇ ਜਿੰਨੀ ਕੁ ਮੁਦਾਖਲਤ ਕਰ ਸਕਨੇ ਆ, ਉਹ ਤੇ ਕਰੀਏ।
ਹੂੰ ਹਾਂਜੀ, ਮੇਰੇ ਨਾਲ ਇੱਕ ਗੱਲ ਹੋ ਰਹੀ ਸੀ ਇੱਕ ਦੋਸਤ ਨਾਲ, ਤੇ ਉਹ ਨਾ ਇਹ ਗੱਲ ਬਾਰ-ਬਾਰ ਕਰ ਰਹੇ ਸੀ ਕਿ ਜਿਹੜਾ ਇਹ ਪੰਜਾਬ ਹੈ ਨਾ, ਇਹ ਵੀ ਸਾਡਾ ਖੂਨ ਹੈ। ਉਹਨੇ ਕਿਹਾ ਮਜ਼ਹਬ ਇੱਕ ਅਲੱਗਾ ਚੀਜ਼ ਹੈ, ਲੇਕਿਨ ਅਸੀਂ ਇੱਕ ਸਾਡੇ ਖੂਨ ਦੇ ਰਿਸ਼ਤੇ ਨੇ ਆਪਸ ਦੇ ਵਿੱਚ।
ਬਿਲਕੁਲ। ਹੂੰ
ਮਤਲਬ ਕਿ ਅਗਰ ਤੁਸੀਂ ਦੋ ਪੀੜ੍ਹੀਆਂ, ਤਿੰਨ ਪੀੜ੍ਹੀਆਂ ਪਿੱਛੇ ਜਾਓਗੇ ਨਾ, ਤੇ ਸਾਰੇ ਇੱਕ ਹੀ ਸਨ। ਮਤਲਬ ਕਿ ਇਹਨਾਂ ਦੇ ਚਾਚੇ ਤਾਏ, ਬੜਿਆਂ ਦੀਆਂ ਅੱਗੋਂ ਪੁਸ਼ਤਾਂ ਚੇਂਜ ਹੋਈਆਂ, ਕਿਸੇ ਦੀਆਂ ਮੁਸਲਮਾਨ ਹੋ ਗਈਆਂ, ਕਿਸੇ ਦੀਆਂ ਸਿੱਖ ਹੋ ਗਈਆਂ, ਕੁਝ ਈਸਾਈ ਵੀ ਹੋ ਗਏ।
ਤੇ ਬਹੁਤ ਨਸਲ ਦਰ ਨਸਲ ਸਿੱਖ ਇਸ ਇਸ ਇਲਾਕੇ 'ਚ ਰਹੇ ਨੇ।
ਹਾਂਜੀ, ਮਸਲਾ ਇਹ ਇਸ ਜਗ੍ਹਾ ਦਾ, ਇਹ ਜਿਹੜਾ ਇਲਾਕਾ ਹੈ ਜਾਂ ਜਗ੍ਹਾ ਹੈ, ਇਹ ਵੇ ਪੰਜਾਬ ਤੇ ਪੰਜਾਬ ਹੈ ਗੁਰੂ ਨਾਨਕ ਦਾ, ਮਤਲਬ ਕਿ ਤੇ ਪੰਜਾਬੀਆਂ ਦਾ।
ਨਸਲ ਦਾ। ਹੂੰ ਹਾਂ, ਸਹੀ ਹੋ ਗਿਆ।
ਤੇ ਸਿੱਖਾਂ ਦੇ ਲੋ ਨਜ਼ਦੀਕ ਇਹ ਪੰਜਾਬ ਦੀ ਅਹਿਮੀਅਤ ਇਸੇ ਲਈ ਜ਼ਿਆਦਾ ਹੈ ਕਿ ਇਹ ਬਾਬਾ ਜੀ ਬਾਬਾ ਗੁਰੂ ਨਾਨਕ ਸਾਹਿਬ ਦਾ ਜਨਮ ਜਨਮ ਸਥਾਨ ਹੈ।
ਜਨਮ ਸਥਾਨ।
ਉਹਨਾਂ ਦੇ ਆਖਰੀ ਅਯਾਮ ਇੱਥੇ ਗੁਜ਼ਰੇ, ਉਹਨਾਂ ਨੇ ਇੱਥੇ ਖੇਤੀ ਕੀਤੀ, ਉਹਨਾਂ ਨੇ ਸਾਰੀ ਜ਼ਿਆਦਾ, ਹਾਂ, ਜਿੰਨੀ ਯਾਤਰਾ ਕੀਤੀ ਉਹ ਇੱਥੋਂ ਹੀ ਸਟਾਰਟ ਹੋਈ।
ਮੱਝਾਂ ਮੱਝਾਂ ਚਰਾਈਆਂ।
ਤੇ ਹਾਂਜੀ।
ਹੂੰ ਇੱਥੇ ਹੀ ਆਉਂਦੇ ਸੀ ਦੁਬਾਰਾ। ਤੇ ਦੂਸਰਾ ਇਹ ਆ ਕਿ ਆਪ ਥੋੜਾ ਜਿਹਾ ਤੁਸੀਂ ਦੱਸੋ ਹਾਂ ਕਿ ਅਗਰ ਜੰਗ ਲੱਗ ਜਾਂਦੀ ਹੈ ਤੇ ਪਾਕਿਸਤਾਨ ਕਿਤਨਾ ਕੁ ਸਟਰੋਂਗ ਹੈ ਤੇ ਇੰਡੀਆ ਕਿਤਨਾ ਕੁ ਸਟਰੋਂਗ ਹੈ, ਕੋਈ ਗੈਸ ਹੋਵੇ?
ਹੂੰ। ਯਾਰ, ਇਸ ਤਰ੍ਹਾਂ ਨਾ ਜੰਗ ਤੇ ਪਹਿਲੀ ਗੱਲ ਇਹ ਅੱਛੀ ਚੀਜ਼ ਨਹੀਂ, ਲੇਕਿਨ ਅਗਰ ਅਸੀਂ ਤਾਕਤ ਦਾ ਅੰਦਾਜ਼ਾ ਕਰੀਏ ਨਾ, ਹਥਿਆਰਾਂ ਦਾ, ਤਾਕਤ ਤੇ ਹਥਿਆਰਾਂ 'ਚ ਫਰਕ ਹੁੰਦਾ, ਹਥਿਆਰਾਂ ਦਾ ਅੰਦਾਜ਼ਾ ਕਰੀਏ ਤੇ ਅਗਰ ਐਟਮ ਦੀ ਗੱਲ ਕਰੀਏ ਤੇ ਐਟਮ ਪਾਕਿਸਤਾਨ ਕੋਲ ਜ਼ਿਆਦਾ ਨੇ ਦਸ ਉਹਨਾਂ ਨਾਲੋਂ।
ਹੂੰ ਅੱਛਾ।
ਉਹਨਾਂ ਕੋਲ ਅਗਰ ਇੱਕ ਸੌ ਚੌਂਹਠ ਦੇ ਕਰੀਬ ਨੇ ਤੇ ਪਾਕਿਸਤਾਨ ਕੋਲ ਇੱਕ ਸੌ ਸਤੱਤਰ ਦੇ ਕਰੀਬ ਨੇ, ਮਤਲਬ ਕਿ ਬਾਰਾਂ ਤੇਰਾਂ ਪਾਕਿਸਤਾਨ ਕੋਲ ਜ਼ਿਆਦਾ ਨੇ।
ਹੂੰ ਸਹੀ ਹੋ ਗਿਆ।
ਜੇ ਏਅਰ ਫੋਰਸ ਦੀ ਗੱਲ ਕਰੀਏ ਤੇ ਸਾਡੇ ਕੋਲ ਤਕਰੀਬਨ ਫਿਫਥ ਜਨਰੇਸ਼ਨ ਦੇ ਜਿਹੜੇ ਤਿਆਰੇ ਨੇ, ਉਹ ਵੀ ਤਕਰੀਬਨ ਦੋ ਚਾਰ ਚਾਰ ਛੇ।
Fifth generation?
ਹਾਂਜੀ, ਫਿਫਥ ਜਨਰੇਸ਼ਨ ਵਾਰ ਜਿਹੜੇ ਵਾਸਤੇ ਜਿਹੜੇ ਯੂਜ਼ ਹੋਣੇ ਨਾ, ਇਹ ਉਹ ਪਾਕਿਸਤਾਨ ਨੂੰ ਤਕਰੀਬਨ ਪੰਜ ਛੇ ਮਹੀਨਿਆਂ ਦੇ ਵਿੱਚ ਵਿੱਚ ਮਿਲ ਜਾਣੇ ਨੇ।
ਹਾਂ, ਚਾਈਨਾ ਤੋਂ?
ਹਾਂ, ਚਾਈਨਾ ਤੋਂ। ਪਾਕਿਸਤਾਨ ਦੇ ਜਿਹੜੇ ਲੋਕ ਨੇ ਉਹ ਟ੍ਰੇਨਿੰਗ ਕਰਨ ਗਏ ਹੋਏ ਨੇ। ਤੇ ਇਸ ਹਿਸਾਬ ਨਾਲ ਅਗਰ ਉਹਨਾਂ ਦੇ ਜਨਰਲ ਬਖਸ਼ੀ ਜਿਹੜੇ ਨੇ, ਤੁਸੀਂ ਸੁਣੇ ਹੀ ਹੋਣੇ ਨੇ, ਵੇਖੇ ਹੋਣੇ ਨੇ, ਇੰਝ ਕਰਕੇ ਮੁੱਛਾਂ ਨੇ, ਉਹ ਇਹ ਗੱਲ ਕਰ ਰਹੇ ਸੀ ਕਿ ਇਹਦੇ ਹਿਸਾਬ ਨਾਲ ਇੰਡੀਆ ਬਹੁਤ ਪਿੱਛੇ ਵੀ ਬਹੁਤ ਪਿੱਛੇ ਇਸ ਤਰ੍ਹਾਂ ਏਅਰ ਡਿਫੈਂਸ ਦੇ ਹਿਸਾਬ ਨਾਲ ਬਹੁਤ ਪਿੱਛੇ ਇਸ ਤਰ੍ਹਾਂ ਹੈ ਕਿ ਉਹਨਾਂ ਕੋਲ ਜਿਹੜੇ ਤਿਆਰੇ ਨਾ ਚਾਰ ਪੁਆਇੰਟ ਪੰਜ ਜਨਰੇਸ਼ਨ ਦੇ ਨੇ, ਮਤਲਬ ਕਿ ਪੁਰਾਣੇ ਨੇ।
ਹਾਂ ਹਾਂ ਹਾਂ, ਬਿਲਕੁਲ। ਏਅਰ ਡਿਫੈਂਸ ਦੇ ਹਿਸਾਬ ਨਾਲ। ਉਹ ਅਜੇ ਥੋੜੇ ਲੋ ਨੇ।
ਹਾਂ, ਤੇ ਫਿਰ ਉਹਦੇ ਵਿੱਚ ਅਗਰ ਹੋਰ ਮਜ਼ੀਦ ਹਿਸਾਬ ਲਾਇਆ ਜਾਵੇ ਤੇ ਉਹਨਾਂ ਕੋਲ ਫੋਰਥ ਜਨਰੇਸ਼ਨ ਦੇ ਜਿਹੜੇ ਨਾ ਜ਼ਿਆਦਾ ਨੇ ਤਿਆਰੇ। ਅਗਰ ਉਹ ਤੇ ਕੁਝ, ਹਾਂਜੀ, ਫਾਈਵ ਰਸ਼ੀਆ ਕੋਲ ਪੰਜ ਪੁਆਇੰਟ ਪੰਜ ਜਿਹੜਾ ਨਾ ਉਹ ਉਸ ਜਨਰੇਸ਼ਨ ਜਨਰੇਸ਼ਨ ਹੈ।
ਦੁਨੀਆ ਛੇ ਤੋਂ ਵੀ ਟੱਪਦੀ ਪਈ ਹੈ। ਅੱਛਾ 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 ਜਨਰੇਸ਼ਨ ਹੈ।
ਤੇ ਉਹ ਅਗਰ ਦੇਖਿਆ ਜਾਵੇ ਤੇ ਏਅਰ ਦੇ ਹਿਸਾਬ ਨਾਲ ਨਾ, ਏਅਰ ਫੋਰਸ ਦੇ ਹਿਸਾਬ ਨਾਲ ਪਾਕਿਸਤਾਨ ਦੀ ਬਰਤਰੀ ਹੈ।
ਏਅਰ ਡਿਫੈਂਸ ਤੇ ਕਾਊਂਟਰ ਅਟੈਕ ਇਹ ਪਾਕਿਸਤਾਨ।
ਹਾਂਜੀ, ਇਹਦੇ ਵਿੱਚ ਪਾਕਿਸਤਾਨ ਦੀ ਬਰਤਰੀ ਹੈ ਉਹਨਾਂ ਨਾਲੋਂ। ਉਹ ਇਹ ਪਿੱਛੇ ਜੇ ਤੁਸੀਂ ਦੋ ਤਿੰਨ ਦਿਨ ਪਹਿਲੇ ਮੁਜ਼ਾਹਰਾ ਵੀ ਉਸ ਚੀਜ਼ ਦਾ ਦੇਖਿਆ ਕਿ ਉਹਨਾਂ ਦੇ ਦੋ ਜਹਾਜ਼ ਆਏ, ਹਾਂਜੀ, ਉਹਨਾਂ ਨੇ ਕਸ਼ਮੀਰ 'ਚ ਉਡਾਏ, ਪਾਕਿਸਤਾਨ ਨੇ ਇੱਧਰੋਂ ਨਾਲ ਤਿੰਨ ਜਹਾਜ਼ ਮੁਕਾਬਲੇ 'ਚ ਉਡਾਏ, ਜਿਹਦੇ 'ਚ ਐਫ ਸੋਲਾਂ ਵੀ ਉੱਡਿਆ।
ਰਾਫੇਲ। ਹੂੰ ਜੀ ਐਫ ਥੰਡਰ ਵੀ ਸੀ।
ਹਾਂਜੀ, ਤੇ ਉਹ ਉਡਾ ਕੇ ਤੇ ਉਹਦਾ ਨੁਕਸਾਨ ਭਲਾ ਤੁਹਾਨੂੰ ਕੀ ਦੱਸੀਏ ਇੰਡੀਆ 'ਚ ਕੀ ਹੋਇਆ। ਇੰਡੀਆ ਦੇ ਵਿੱਚ ਜਿਹੜੇ ਉਹਨਾਂ ਦੇ ਦੋ ਤਿੰਨ ਜਰਨਲ ਸਨ ਨਾ ਮੇਨ, ਉਹ ਮੋਦੀ ਨੇ ਹਟਾ ਦਿੱਤੇ ਨੇ।
ਹਾਂ, ਹਟਾ ਦਿੱਤੇ ਨੇ।
ਉਹਨਾਂ ਨੂੰ ਅਹੁਦੇ ਤੋਂ ਹਟਾ ਦਿੱਤਾ ਕਿ ਤੁਸੀਂ ਜਸੂਸੀ ਕੀਤੀ ਹੈ।
ਹਾਂ।
ਉਹਨਾਂ ਨੂੰ ਕਿਵੇਂ ਪਤਾ ਲੱਗ ਗਿਆ ਵੀ ਅਸੀਂ ਜਹਾਜ਼ ਉਡਾਣੇ ਨੇ?
ਓ ਅੱਛਾ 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 ਅੱਛਾ।
ਹਾਂਜੀ, ਉਹਨਾਂ ਨੇ ਮੋਦੀ ਨੇ ਇਹ ਕਿਹਾ ਕਿ ਤੇ ਹੁਣ ਤੁਸੀਂ ਅਗਰ ਖਬਰਾਂ ਸੁਣ ਰਹੇ ਹੋਵੋਗੇ ਤੇ ਤੁਹਾਨੂੰ ਪਤਾ ਹੋਏਗਾ ਕਿ ਉਹਨਾਂ ਦੇ ਦੋ ਤੋਂ ਤਿੰਨ ਜਨਰਲ ਜਿਹੜੇ ਨੇ ਉਹ ਹਟਾ ਦਿੱਤੇ ਗਏ ਨੇ ਆਪਣੇ ਅਹੁਦਿਆਂ ਤੋਂ। ਹਾਲਾਂਕਿ ਜੰਗ ਦੇ ਟਾਈਮ ਕਦੀ ਵੀ ਤੇ ਜੰਗ ਦੇ ਟਾਈਮ ਜਾਂ ਵਾਰ ਦੇ ਟਾਈਮ ਤੇ ਕਦੀ ਵੀ ਜਰਨੈਲ ਨਹੀਂ ਅੱਗੇ ਪਿੱਛੇ ਕੀਤੇ ਜਾਂਦੇ, ਜਾਂ ਜਿਹੜੇ ਕਮਾਂਡਰ ਜਾਂ ਜਰਨੈਲ ਹੁੰਦੇ ਨੇ
ਜੰਗ ਦੇ ਟਾਈਮ ਤੇ ਹੁੰਦੇ ਨਹੀਂ। ਹੂੰ ਉਹ ਉਹ ਤੇ ਇਹਦਾ ਮਤਲਬ ਕਿ ਜੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਤੁਸੀਂ ਡਾਊਨ ਹੋ ਜਾਂਦੇ ਹੋ।
ਡਾਊਨ ਹੋ ਜਾਂਦੇ ਜੀ। ਦੂਸਰਾ ਫਿਰ ਸਪੋਰਟ ਦੀ ਗੱਲ ਕਰੀਏ ਤੇ ਓਵਰਆਲ ਖਿੱਤੇ 'ਚ ਸਪੋਰਟਸ ਸਪੋਰਟ ਪਾਕਿਸਤਾਨ ਦੀ। ਉਹ ਵੱਖਰੀ ਗੱਲ ਹੈ ਕਿ ਟਰੰਪ ਇੱਕ ਜ਼ਲੀਲ ਇਨਸਾਨ ਹੈ ਕਹਿਣਾ ਚਾਹੀਦਾ, ਕਿਉਂਕਿ ਉਹ ਦੁਨੀਆ ਦੇ ਵਿੱਚ ਨਾ ਇੰਤਸ਼ਾਰ ਨੂੰ ਪਸੰਦ ਕਰਦਾ ਤਾਂ ਕਿ ਉਹ ਅਸਲਾ ਵੇਚ ਸਕੇ।
ਹੂੰ ਦੇਖੋ ਨਾ। ਹੂੰ
ਉਹਨੇ ਕਿਹਾ ਕਿ ਜੀ ਅਸੀਂ ਇੰਡੀਆ ਦੀ ਸਪੋਰਟ ਕਰਾਂਗੇ,
ਯਹੀਆ ਕਿਆ ਅਗਰ ਗੌਰ ਨਾਲ ਦੇਖਿਆ ਜਾਵੇ ਤੇ ਇਹ ਜਿਹੜੇ ਦੂਸਰੇ ਮੁਲਕ ਨੇ, ਉਹ ਪਾਕਿਸਤਾਨ ਤੇ ਇੰਡੀਆ ਨੂੰ ਅਸਲਾ ਵੇਚਣਾ ਨਹੀਂ ਚਾਹ ਰਹੇ, ਕਿ ਯਾਨੀ ਕਿ ਉਹ ਇਹ ਚਾਹੁੰਦੇ ਨੇ ਕਿ ਇਹਨਾਂ 'ਤੇ ਕੋਈ ਜੰਗ ਜੁੰਗ ਛਿੜੇ ਤੇ ਸਾਡਾ ਅਸਲਾ ਵਿਕੇ, ਸਾਡੀ ਦੁਕਾਨਦਾਰੀ ਚੱਲੇ।
ਦੁਕਾਨਦਾਰੀ ਚੱਲੇ। ਤੁਸੀਂ ਇੱਥੋਂ ਦੇਖੋ ਨਾ ਕਿ ਇੰਡੀਆ ਜਿਹੜਾ ਨਾ ਮਿਲ ਕੇ ਅਮਰੀਕਾ ਨਾਲ ਨਾ ਜਹਾਜ਼ ਬਣਾ ਰਿਹਾ ਸੀ ਤੇ ਉਹ ਸਾਰਾ ਸਿਸਟਮ ਬਣ ਗਿਆ।
ਹਾਂ।
ਜਦੋਂ ਮਤਲਬ ਕਿ ਉਸ ਦੇ ਸੌਫਟਵੇਅਰ ਹਰ ਚੀਜ਼ ਦੀ ਗੱਲ ਆਈ ਨਾ, ਤੇ ਜੋ ਬਾਈਡਨ ਜਿਹੜਾ ਨਾ ਉਹ ਵਿੱਚੋਂ ਫਰਾਰ ਹੋ ਗਿਆ। ਮਤਲਬ ਕਿ ਉਹਨੇ ਆਪਣਾ ਜਿਹੜਾ ਮੁਆਹਿਦਾ ਸੀ ਨਾ ਉਹ ਕੈਂਸਲ ਕਰਤਾ, ਮਤਲਬ ਕਿ ਛੁਰਾ ਘੋਂਪਤਾ ਇੰਡੀਆ ਦੀ ਪੀਠ ਪਿੱਛੇ।
ਅੱਛਾ, ਲੱਕ 'ਚ ਸਹੀ ਹੋ ਗਿਆ।
ਤੇ ਹੁਣ ਇੰਡੀਆ ਕੋਲ ਹੋਰ ਕੋਈ ਚਾਂਸ ਵੀ ਨਹੀਂ ਸੀ ਫਿਲਹਾਲ ਹੈਗਾ। ਅਗਰ ਇਹ ਕੋਸ਼ਿਸ਼ ਵੀ ਕਰਦੇ ਨੇ, ਇਹਨਾਂ ਨੂੰ ਪੰਜ ਛੇ ਸਾਲ ਲੱਗਦੇ ਨੇ ਫਿਫਥ ਜਨਰੇਸ਼ਨ
ਤੱਕ ਮਾਰ ਕਰਨ ਵਾਸਤੇ, ਪਹੁੰਚਣ ਵਾਸਤੇ, ਜੋ ਕਿ ਪਾਕਿਸਤਾਨ ਆਲਰੇਡੀ ਕਰ ਚੁੱਕਾ।
ਪਹੁੰਚਣ ਵਾਸਤੇ। ਤੇ ਪਾਕਿਸਤਾਨ ਕੋਲ ਪਾਕਿਸਤਾਨ ਕੋਲ ਆਲਰੇਡੀ ਪਾਕਿਸਤਾਨ ਮੁਆਹਿਦੇ ਕਰ ਚੁੱਕਿਆ ਤੇ ਪਾਕਿਸਤਾਨ ਤੁਰਕੀ ਨਾਲ ਮੁਆਹਿਦਾ ਕਰ ਚੁੱਕਿਆ ਕਿ ਆਪਾਂ ਮਿਲ ਕੇ ਫਿਫਥ ਜਨਰੇਸ਼ਨ ਵਾਰ ਜਿਹੜੇ ਇਹ ਜੈਟ ਨੇ, ਇਹ ਆਪਾਂ ਮਿਲ ਕੇ ਬਣਾਉਣੇ ਨੇ। ਇਹ ਮੁਆਹਿਦੇ ਤੇ ਸਾਈਨ ਹੋ ਚੁੱਕੇ ਨੇ ਸਾਰੇ।
ਹਾਂ, ਜੇ ਐਫ ਥੰਡਰ ਜਿਹੜਾ ਉਹ ਫੋਰਥ ਜਨਰੇਸ਼ਨ
ਉਹ ਚਾਰ ਪੁਆਇੰਟ ਪੰਜ ਜਨਰੇਸ਼ਨ ਦੇ ਨੇ, ਮਤਲਬ ਕਿ ਉਹ ਉਹ ਹਾਂ ਉਹ ਵੀ ਇਸੇ ਜਨਰੇਸ਼ਨ ਦੇ।
ਤੇ ਰਾਫੇਲ ਇੰਡੀਆ ਦਾ। ਅੱਛਾ।
ਲੇਕਿਨ ਪਾਕਿਸਤਾਨ ਨੇ ਬਰਤਰੀ ਕਿ ਪਾਕਿਸਤਾਨ ਦੇ ਇਹਨਾਂ ਨਾਲ ਹੋ ਰਿਹਾ, ਉਸ ਤੋਂ ਇਲਾਵਾ ਮੁਆਹਿਦਾ ਤੁਰਕੀ ਨਾਲ ਵੀ ਹੋ ਚੁੱਕਿਆ।
ਹੂੰ ਹਾਂ,
ਪਾਕਿਸਤਾਨ ਏਅਰ ਫੋਰਸ ਦੇ ਵਿੱਚ ਜਾਂ ਏਅਰ ਡਿਫੈਂਸ ਦੇ ਵਿੱਚ ਮਤਲਬ ਕਿ ਕਾਫੀ ਸੰਗੇ ਮੀਲ ਉਹ ਅਚੀਵ ਕਰ ਰਿਹਾ।
ਗ੍ਰੇਟ।
ਤੇ ਇਹ ਚੀਜ਼ ਮੈਂ ਜਨਰਲ ਬਖਸ਼ੀ ਦੀ ਇੱਕ ਵੀਡੀਓ 'ਚ ਦੇਖੀ, ਉਹਨਾਂ ਨੇ ਕਿਹਾ ਕਿ ਜਿਹੜਾ ਇੰਡੀਆ ਹੈ ਨਾ ਜਾਂ ਕਾਂਗਰਸ, ਉਹਨੇ ਕਾਂਗਰਸ ਨੂੰ ਖਾਸ ਤੌਰ ਤੇ ਕਿਹਾ, ਉਹਨਾਂ ਨੇ ਕਿਹਾ ਇਹਨਾਂ ਨੇ ਪੈਸਾ ਕਮਾਉਣ ਦੀ ਖਾਤਰ ਜੋ ਬਾਈਡਨ ਨਾਲ ਉਦੋਂ ਮੁਆਹਿਦਾ ਕੀਤਾ ਸੀ, ਇਹ ਹਥਿਆਰਾਂ ਤੋਂ ਪੈਸਾ ਕਮਾਉਣਾ ਚਾਹੁੰਦੇ ਸੀ, ਮਤਲਬ ਕਿ ਵਿੱਚੋਂ ਕਮਿਸ਼ਨ ਖਾਣਾ ਚਾਹੁੰਦੇ ਸੀ।
ਹੂੰ
ਤੇ ਉਹਨੇ ਕਿਹਾ ਦੁਨੀਆ 'ਚ ਹੋਰ ਬੜੇ ਤਰੀਕੇ, ਉਹ ਬੰਦਾ ਇਸ ਗੱਲੇ ਚਲੋ ਆਪਣੀ ਮੁਲਕ ਦੀ ਖਾਤਰ ਸੱਚ ਬੋਲ ਰਿਹਾ ਸੀ ਕਿ ਹੋਰ ਬੜੇ ਤਰੀਕੇ ਪੈਸੇ ਖਾਣ ਦੇ, ਕਿ ਤੁਸੀਂ ਹਥਿਆਰਾਂ ਤੋਂ ਹੀ ਪੈਸੇ ਖਾਣੇ ਸ਼ੁਰੂ ਕਰਤੇ।
ਸਹੀ ਗੱਲ ਹੈ, ਸਹੀ ਗੱਲ।
ਤੁਸੀਂ ਇਹ ਨਹੀਂ ਸੋਚ ਰਹੇ ਕਿ ਵੀ ਤੁਹਾਡੇ ਮੁਖਾਲਫ ਮੁਲਕ ਹੈ, ਉਹ ਇਸ ਚੀਜ਼ ਨੂੰ ਉਹ ਹਰ ਪਾਸਿਓਂ ਕਰਜ਼ਈ ਹੈ, ਹਰ ਪਾਸਿਓਂ ਦੁਨੀਆ ਤੋਂ ਪਾਸੇ ਹਟਿਆ ਹੋਇਆ, ਲੇਕਿਨ ਉਹ ਆਪਣੇ ਹਥਿਆਰ ਮਜ਼ਬੂਤ ਕਰ ਰਿਹਾ।
ਹਾਂ, ਸੱਚੀ ਗੱਲ ਹੈ, ਸੱਚੀ ਗੱਲ, ਬੜੀ ਕਲੀਅਰ ਕੱਟ ਗੱਲ। ਦੋਸਤੋ, ਉਮੀਦ ਹੈ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਅਗਰ ਸਾਡਾ ਰਿਵਿਊ ਪਸੰਦ ਆਇਆ ਤੇ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਜੇ। ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਆ ਕਰੋ। ਮਿਲਾਂਗੇ ਨਵੀਂ ਵੀਡੀਓ ਨਾਲ, ਆਪਣਾ ਖਿਆਲ ਰੱਖਿਓ। ਅੱਲਾ।